ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਅੱਜ ਜਿਹੜਾ ਇੱਥੇ ਖੇਡ ਮੈਦਾਨ ਦੀ ਚਾਰ ਦੀਵਾਰੀ ਦਾ ਨੀਂਹ ਪੱਥਰ ਰੱਖਿਆ ਗਿਆ। ਸੋ ਮੌਕੇ ਤੇ ਜਿਹੜਾ ਸਾਰੀ ਨਗਰ ਪੰਚਾਇਤ ਪਹੁੰਚੀ ਔਰ ਇੱਥੇ ਨਾਲ ਹੀ ਜਿਹੜਾ ਸਕੂਲ ਕਮੇਟੀ ਪਹੁੰਚੀ। ਸੋ ਇੱਥੇ ਆਪਾਂ ਲਗਾਤਾਰ ਹੋਰ ਵੀ ਇੱਥੇ ਗੱਲਬਾਤ ਕਰਦੇ ਹੈਗੇ, ਤੁਹਾਨੂੰ ਦੱਸਦੇ ਹੈਗੇ ਆ ਕਿ ਅੱਜ ਪਿੰਡ ਦੇ ਗ੍ਰੰਥੀ ਸਿੰਘ ਵੱਲੋਂ ਅਰਦਾਸ ਬੇਨਤੀ ਕਰਕੇ ਜਿਹੜਾ ਇਹ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਚਾਰ ਦੀਵਾਰੀ ਦਾ, ਕਿਉਂਕਿ ਗਰਾਊਂਡ ਪਹਿਲਾਂ ਹੈਗਾ ਸੀ, ਬੜੀ ਵੱਡੀ ਮੁਸ਼ਕਲ ਸੀਗੀ ਬੱਚਿਆਂ ਨੂੰ ਖੇਡਣ ਦੇ ਵਿੱਚ। ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਚਾਰ ਦੀਵਾਰੀ ਦਾ ਨੀਂਹ ਪੱਥਰ ਰੱਖਿਆ ਗਿਆ। ਸੋ ਮੌਕੇ ਤੇ ਜਿਹੜਾ ਪੂਰਾ ਨਗਰ ਪੰਚਾਇਤ ਪਹੁੰਚੀ ਔਰ ਸਕੂਲ ਕਮੇਟੀ ਪਹੁੰਚੀ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਜਿਹੜਾ ਇਹ ਕਾਰਜ ਆਰੰਭੇ ਗਏ ਆ। ਸੋ ਇਸ ਮੌਕੇ ਅਸੀਂ ਤੁਹਾਡੇ ਨਾਲ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ ਤੇ ਪੂਰੀ ਗੱਲਬਾਤ ਵੀ ਕਰਾਂਗੇ ਜਿਸ ਤਰ੍ਹਾਂ ਇਹ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਹਲਕਾ ਹੈਗਾ ਜੀਰਾ ਹਲਕੇ ਦੇ ਸ੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਵੀ ਦੇ ਜਿਹੜੇ ਇੱਥੇ ਜਿਹੜੇ ਪਤਵੰਤੇ ਸੱਜਣ ਹੈਗੇ ਉਹਨਾਂ ਦੀ ਰਹਿਨੁਮਾਈ ਹੇਠ ਔਰ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਥੇ ਉਪਰਾਲੇ ਕੀਤੇ ਗਏ। ਸੋ ਬਹੁਤ ਵੱਡਾ ਉਪਰਾਲਾ ਹੈਗਾ। ਇੱਥੇ ਅਸੀਂ ਗੱਲਬਾਤ ਕੀਤੀ ਹੈ ਗ੍ਰੰਥੀ ਸਿੰਘ ਬਾਬਾ ਭਾਗ ਸਿੰਘ ਜੀ ਔਰ ਸਕੂਲ ਮਾਸਟਰ ਗੁਰਪ੍ਰਤਾਪ ਸਿੰਘ ਔਰ ਇੱਥੇ ਗੁਰਪ੍ਰੀਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਇੰਚਾਰਜ ਹੈਗੇ ਆ। ਸੋ ਹੋਰ ਵੀ ਆਪਾਂ ਤਸਵੀਰਾਂ ਇੱਥੇ ਵੇਖਦੇ ਆ ਤੇ ਕਰਦੇ ਆ ਗੱਲਬਾਤ।
ਹਾਂਜੀ ਸਰ, ਅੱਜ ਨੀਂਹ ਪੱਥਰ ਰੱਖਿਆ ਗਿਆ, ਕੀ ਕਹੋਗੇ ਜੀ?
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਫੱਤੇਵਾਲਾ ਦਾ ਜਿਹੜਾ ਸਕੂਲ ਆ, ਉਹਦੀ ਗਰਾਊਂਡ ਦੀ ਚਾਰ ਦੀਵਾਰੀ ਦੇ ਲਈ ਨੀਂਹ ਪੱਥਰ ਰੱਖਿਆ ਗਿਆ, ਜੋ ਸਮੂਹ ਗ੍ਰਾਮ ਪੰਚਾਇਤ ਪਿੰਡ ਫੱਤੇਵਾਲਾ ਦੀ ਪੰਚਾਇਤ ਦੇ ਵੱਲੋਂ ਉਪਰਾਲਾ ਕੀਤਾ ਗਿਆ, ਨਾਲ ਸਹਿਯੋਗ ਦੇ ਨਾਲ
ਜੀ ਉਪਰਾਲਾ ਕੀਤਾ ਗਿਆ। ਜੀ।
ਆਪਣਾ ਬਾਬਾ ਜੀ ਤੋਂ ਅਰਦਾਸ ਬੇਨਤੀ ਕਰਾ ਕੇ ਖੁਸ਼ੀ ਦੇ ਲੰਡੂ ਵੱਢ ਕੇ ਜਿਹੜੇ ਆ ਚਾਰ ਦੀਵਾਰੀ ਦਾ ਨੀਂਹ ਪੱਥਰ ਰੱਖਿਆ।
ਜੀ। ਜੀ।
ਅਸੀਂ ਇਸ ਲਈ ਬਹੁਤ ਧੰਨਵਾਦੀ ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ, ਜਿਨ੍ਹਾਂ ਦੇ ਉਦਮ ਸਦਕਾ ਇਹ ਕੰਮ ਨੇਪਰੇ ਚੜ੍ਹ ਸਕਿਆ।
ਜੀ। ਜੀ।
ਬੱਚਿਆਂ ਦੇ ਖੇਡਣ ਲਈ ਵਧੀਆ ਗਰਾਊਂਡ ਉਹਨਾਂ ਦੇ ਖੇਡ ਵਿਕਾਸ ਦੇ ਵਿੱਚ ਇੱਕ ਅਹਿਮ ਯੋਗਦਾਨ ਪਾਊਗਾ।
ਜੀ। ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਬਹੁਤ ਜੋ ਬੱਚਿਆਂ ਨੂੰ
ਫਾਇਦਾ ਹੋਵੇਗਾ।
ਸੋਸ਼ਲ ਮੀਡੀਆ ਪ੍ਰੈਜ਼ੀਡੈਂਟ ਪ੍ਰਧਾਨ ਆਮ ਆਦਮੀ ਪਾਰਟੀ ਜੀਰਾ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸੁਖਦੇਵ ਸਿੰਘ ਢਿੱਲੋਂ ਸਾਹਿਬ ਦਾ, ਸਰਪੰਚ ਸਾਹਿਬ, ਜਿਨ੍ਹਾਂ ਦੀ ਸਦਕਾ ਅੱਜ ਇਹ ਕਾਰਜ ਸ਼ੁਰੂ ਹੋਏ ਨੇ, ਤੇ ਸ਼੍ਰੀ ਨਰੇਸ਼ ਕਟਾਰੀਆ ਸਾਡੇ MLA ਸਾਹਿਬਾਨ ਤੇ ਯੂਥ ਆਗੂ ਸ਼ੰਕਰ ਕਟਾਰੀਆ ਜੀ ਦਾ। ਸਾਨੂੰ ਬਹੁਤ ਲੰਬੇ ਸਮੇਂ ਤੋਂ ਉਡੀਕ ਸੀ ਇਸ ਕਾਰਜ ਦੀ, ਜਿਹੜਾ ਕਿ ਅੱਜ ਆਰੰਭ ਹੋਇਆ ਜੀ।
ਜੀ।
ਇੱਥੇ ਇੱਕ ਪਲੇ ਗਰਾਊਂਡ ਬਣਨਾ ਚਾਹੀਦਾ ਅੱਜ ਬਣ ਰਿਹਾ ਹੈ, ਪਰ ਇਸ ਤੋਂ ਗਾਂਹ ਡਿਮਾਂਡ ਅਸੀਂ ਕਰਾਂਗੇ ਇਹਦੇ ਉੱਤੇ ਜਿਹੜਾ ਸਟੇਡੀਅਮ ਬਣਾਇਆ ਜਾਵੇ।
ਜੀ। ਜੀ।
ਤੇ ਹਾਂਜੀ, ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਫਿਰ ਦੁਬਾਰਾ ਤੋਂ ਸੁਖਦੇਵ ਸਿੰਘ ਢਿੱਲੋਂ ਫੱਤੇਵਾਲਾ ਤੋਂ ਸਰਪੰਚ ਸਾਹਿਬ, ਜਿਨ੍ਹਾਂ ਦੇ ਸਦਕਾ ਇਹ ਕਾਰਜ ਸ਼ੁਰੂ ਹੋਏ ਨੇ।
ਧੰਨਵਾਦ ਕਰੋਗੇ ਜੀ। ਜੀ। ਹਾਂਜੀ ਬਾਬਾ ਜੀ, ਅੱਜ ਨੀਂਹ ਪੱਥਰ ਰੱਖਿਆ ਗਿਆ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਪਿੰਡ ਫੱਤੇਵਾਲੇ ਦੀਆਂ ਸਾਰੀਆਂ ਸੰਗਤਾਂ ਵੱਲੋਂ, ਪੰਚਾਇਤ ਵੱਲੋਂ ਅੱਜ ਸਾਡੇ ਸਰਕਾਰੀ ਸਕੂਲ ਦੇ ਜੋ ਚਾਰ ਦੀਵਾਰੀ ਹੈ, ਉਸ ਦੀ ਨੀਂਹ ਰੱਖੀ ਗਈ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਅੱਜ ਜੋ ਸਾਡੇ ਸਰਕਾਰੀ ਸਕੂਲ ਦੇ ਚਾਰ ਦੀਵਾਰੀ ਦੀ ਨੀਂਹ ਰੱਖੀ ਗਈ ਹੈ। ਇਸ ਚਾਰ ਦੀਵਾਰੀ ਦੀ ਨੀਂਹ ਦੀਆਂ ਸਾਰੀਆਂ ਨਗਰ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਸਤਿਗੁਰੂ ਦੀ ਕਿਰਪਾ ਕਰਨ। ਜੋ ਇਹ ਕਾਰਜ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਰੂ ਕੀਤਾ ਗਿਆ, ਚੜ੍ਹਦੀ ਕਲਾ ਦੇ ਨਾਲ ਸੋ ਸੰਪੂਰਨ ਕਰਨ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।